ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ ਇੱਕ ਵਾਰ ਫੇਰ ਹਾਜ਼ਰਾਂ ਤੀਰਤ ਸਿੰਘ ਪਿਨਾਕਲ ਸਾਡੇ ਨਾਲ ਮੌਜੂਦ ਨੇ ਪਿਨਾਕਲ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਕੰਸਲਟਿੰਗ ਪ੍ਰਾਈਵੇਟ ਲਿਮਟਿਡ ਤੋਂ ਮੰਨੇ ਪਰਮਨੇ ਸਟੂਡੈਂਟ ਵੀਜ਼ਾ ਸਲਾਹਕਾਰ ਸਾਡੇ ਨਾਲ ਨੇ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦੌਣ ਦੇ ਬਾਅਦ ਸਾ ਹਮੇਸ਼ਾ ਵਿਦਿਆਰਥੀਆਂ ਨੂੰ ਜਾਗਰੂਕ ਮੁੱਦਿਆਂ ਮੁੱਦਿਆਂ ਤੇ ਜਾਗਰੂਕ ਕਰਦੇ ਨੇ ਇੱਕ ਵੱਡਾ ਮੁੱਦਾ ਹੈ ਉਹਦੇ ਤੇ ਗੱਲ ਕਰਾਂਗੇ ਪਰ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਧੀਰਜ ਜੀ ਸਸਕਾਰ। ਥੈਂਕ ਯੂ ਸਰ ਦਾ ਪ੍ਰੋਗਰਾਮ ਲੈਦੇ ਸਾਰੇ ਦਰਸ਼ਕਾਂ ਨੂੰ ਸਸਕਾਰ। ਸਸਕਾਰ ਜੀ। ਧੀਰਜ ਜੀ ਬੜੀ ਚਿੰਤਾ ਦਾ ਵਿਸ਼ਾ ਬਣ ਗਿਆ ਕਿੰਦੇ ਹਵਾਈ ਅੱਡੇ ਤੋਂ 에ਅਰਪੋਰਟ ਤੋਂ ਵੀ ਵੀਜ਼ਾ ਧਾਰਕਾਂ ਨੂੰ ਕੈਨੇਡਾ ਤੋਂ ਮੋੜਿਆ ਜਾ ਰਿਹਾ ਹੈ। ਅਜਿਹਾ ਕਿਉਂ ਐਡਾ ਔਖਾ ਵੀਜ਼ਾ ਧੀਰਜ ਜੀ ਮਿਲਦਾ ਹੈ? ਭਾਵੇਂ ਸਾਡੇ ਵਿਦਿਆਰਥੀ ਨੇ ਭਾਵੇਂ ਟੂਰਿਸਟ ਵੀਜ਼ਾ ਵਾਲੇ ਨੇ ਹਵਾਈ ਅੱਡੇ ਤੋਂ ਕਿਉਂ ਮੋੜਿਆ ਜਾ ਰਿਹਾ ਹੈ? ਕਿਹੜੀ ਗਲਤੀ ਸਾਡੇ ਲੋਕ ਕਰਦੇ ਨੇ? ਇਹ ਜਾਂ ਦੂਜੇ ਪਾਸਿਓਂ ਹੋ ਰਹੀ ਐ ਕਿ ਵੀਜ਼ਾ ਹੋਣ ਦੇ ਬਾਵਜੂਦ ਵੀ ਹਵਾਈ ਅੱਡੇ ਤੋਂ ਵਾਪਸੀ ਤੇ ਸਰ ਮੈਂ ਇੱਕ ਚੀਜ਼ ਕਹੂੰਗਾ ਕਿ ਇਹ ਸੱਚਾਈ ਆ ਤੇ ਸਾਡਾ ਕੋਈ ਵੀ ਕਿਸੇ ਨੂੰ ਵੀ 네ਗੇਟਿਵ ਕਰਨ ਦਾ ਕੋਈ ਵੀ ਮਕਸਦ ਨਹੀਂ ਆ ਸਿਰਫ ਤੇ ਸਿਰਫ ਇੱਕੋ ਹੀ ਮਕਸਦ ਸਾਡਾ ਜਿਹੜਾ ਹੈਗਾ ਕਿ ਤੁਹਾਨੂੰ ਅਵੇਅਰ ਰੱਖੀਏ ਅਪਡੇਟ ਕਰੀਏ ਮੇਰੇ ਨਾਲ ਜ਼ਿੰਦਗੀ ਸ਼ੁਰੂ ਤੋਂ ਇਹ ਮੰਨਣਾ ਜ਼ਿੰਦਗੀ ਬੜੀ ਛੋਟੀ ਆ ਅਗਲੇ ਵੀ ਗਲਤੀਓ ਸਿੱਖ ਲਈਏ ਕਿ ਆਪਾਂ ਨੂੰ ਗਲਤੀ ਸੇਮ ਰਿਪੀਟ ਕਰੀਏ ਨਾ ਕਿ ਆਪ ਗਲਤੀ ਕਰਕੇ ਕਿਸੇ ਦੇ ਯੂ ਆਪਾ ਐਗਜ਼ਾਮਪਲ ਸੈੱਟ ਕਰੀਏ ਸੋ ਆਹ ਜਿਹੜੀਆਂ ਚੀਜ਼ਾਂ ਸੱਚਾਈ ਆ ਹੋ ਰਹੀਆਂ ਤੇ ਅੱਜ ਮੈਂ ਦੱਸ ਦਵਾਂ ਜਿਹੜਾ ਤਾਂ ਬੰਦਾ ਸੱਚਾ ਜਿਹੜੇ ਤੇ ਬੰਦੇ ਨੇ ਜੈਨੂਨ ਪੇਪਰ ਆਪਣੀ ਫਾਈਲਾਂ ਤੇ ਲਾਏ ਆ ਜਿਹੜੇ ਦੇ ਬੰਦੇ ਨੇ ਕੋਈ ਜਿਗਾੜ ਨਹੀਂ ਲਾਇਆ ਹੈਗਾ ਤੇ ਜਿਹੜੇ ਬੰਦੇ ਨੇ ਉਹ ਰੀਚ ਵਾਲੇ ਚੱਕਰਾਂ 'ਚ ਜੀ 에어ਪੋਰਟ ਤੋਂ ਬਾਹਰ ਨਿਕਲ ਕੇ ਘਰ ਪਹੁੰਚ ਕੇ ਤੁਹਾਡਾ ਬੰਦਾ ਫੋਨ ਕਰ ਦੇ ਫਿਰ ਪੈਸੇ ਵਾਲੇ ਚੱਕਰਾਂ ਜਾਂ ਪੇ ਆਫਟਰ ਵੀਜ਼ਾ ਵਾਲਿਆਂ ਦੇ ਚੱਕਰਾਂ ਦੇ ਵਿੱਚ ਹੈਗਾ ਜੀ ਉੱਥੇ ਕਿਸੇ ਤਰ੍ਹਾਂ ਦੀ স্টੂਡੈਂਟ ਵੀਜ਼ਾ ਦੀ ਵੀ ਗੱਲ ਕਰ ਲਵਾਂ ਕਿ ਆਉਜੀ ਵੀ ਪੇ ਪੈਸੇ ਦੇ ਠੇਕੇ ਕੀਤੇ ਆ ਜੀ ਜੀਆਈਸੀ ਬਾਅਦੋਂ ਪੇ ਮਲੇਫੀਸਾ ਬਾਅਦੋਂ ਇਹ ਚੀਜ਼ਾਂ ਨਹੀਂ ਕੀਤੀਆਂ ਤੇ ਉਹਨੂੰ ਤਾਂ ਡਰਨ ਦੀ ਲੋੜ ਨਹੀਂ ਆ ਤੇ ਬਾਕੀ ਇਹ ਮੈਂ ਦੱਸੂਗਾ ਕਿ ਇਹ ਤੁਹਾਡਾ ਹੱਕ ਹੈ ਜੇ ਤੁਸੀਂ ਕਿਸੇ ਏਜੰਟ ਤੋਂ ਇਹ ਚੀਜ਼ਾਂ ਕਰਾਉਣੇ ਵੀ ਪਏ ਆ ਪੇ ਆਫਟਰ ਰੀਚ ਰੀਚ ਜਾਂ ਵਾਟਐਵਰ ਪਹਿਲੀ ਗੱਲ ਤਾਂ ਕਰਾਉਣਾ ਨਹੀਂ ਚਾਹੀਦਾ ਜਿਹਦਾ ਸਾਡੇ ਇੱਕ ਵਰਡ ਯੂਜ਼ ਕੀਤਾ ਸਾਡੇ ਵੀਜ਼ਾ ਔਖਾ ਲੱਗਦਾ ਪਰ ਸਰ ਅੱਜ ਜੋ ਸਮਾਂ ਮੈਂ ਵੀਜ਼ਾ ਔਖਾ ਨਹੀਂ ਲੱਗਦਾ ਬਟ ਹਾਂ ਸਾਰੇ ਵੀਜ਼ੇ ਆਉਣੇ ਖਾਸ ਕਰਕੇ ਵਿਸਟਰ ਵੀਜ਼ਾ ਦੀ ਗੱਲ ਕਰਾਂ 100% ਪ੍ਰੈਕਟੀਕਲੀ ਪੋਸੀਬਲ ਹੀ ਨਹੀਂ ਕਿ ਨਹੀਂ ਆ ਸਕਦੇ ਪੰਜਾਬ ਚੇਰੇ ਖਾਲੀ ਹੋ ਜਾਊਗਾ ਬਟ ਫਿਰ ਵੀ ਜਿਹੜਾ ਵੀਜ਼ਾ ਸਕਸੈਸ ਜਿਹੜਾ ਬਹੁਤ ਜ਼ਿਆਦਾ ਉੱਪਰ ਗਿਆ ਹੋਇਆ ਸਟੂਡੈਂਟ ਵੀਜ਼ਾ ਯੈਸ ਲਗਭਗ ਜਿਹੜਾ ਕਿ ਅੱਜ ਦੇ ਵੀਜ਼ਾ ਹੀ ਲੱਗ ਰਿਹਾ ਨਾਟ ਅ ਸਿੰਗਲ ਰਿਫਿਊਜ਼ਲ ਜੇ ਮੈਂ ਆਪਣੀ ਗੱਲ ਕਰਾਂ ਮੈਂ ਦੇਖਣ ਨੂੰ ਮਿਲੀ ਆ ਪਿਛਲੇ 5-6 ਮਹੀਨੇ ਦੀ ਗੱਲ ਕਰਾਂ ਸਾਰੇ ਹੀ ਵੀਜ਼ੇ ਜਿਹੜੇ ਆ ਰਹੇ ਆ ਬਟ ਜਿਹੜਾ ਕਿ ਨਵਾਂ ਕਿਸਾਨ ਆ ਰਿਹਾ 에ਰਪੋਰਟ ਤੋਂ ਵਾਪਸ ਆ ਰਿਹਾ ਕਿ ਦੂਜਾ ਮੈਂ ਕਹੂੰਗਾ ਜੇ ਸਾਡਾ ਹੱਕ ਹੈਗਾ ਵਾ ਕਿ ਹਾਂਜੀ ਜ ਕਿਆ ਇਹ ਨਹੀਂ ਕੱਲਾ ਵੀਜ਼ਾ ਲੱਗਿਆ ਆਪਾਂ ਫਰਕ ਹੋਗੇ ਆਪਣੀ ਕੋਈ ਟੈਂਸ਼ਨ ਨਹੀਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬੰਦੀ ਬਿਲਕੁਲ ਸਾਡੀ ਜ਼ਿੰਮੇਵਾਰੀ ਬੰਦੀ ਹੈ ਸੋ ਤਾਂ ਤੁਸੀਂ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਫਾਈਲ ਜਿੱਦੀ ਲੱਗਿਆ ਚਾਹੇ ਮੈਂ ਦੱਸ ਦਵਾਂ ਕੈਨੇਡਾ 에어ਪੋਰਟ ਦਾ ਸਰ ਬਹੁਤ ਦੂਪਦੀ ਕਰ ਰਹੀ ਹੈ ਸੋ ਉੱਥੋਂ ਵੀ ਵਾਪਸ ਆ ਜਾਂਦੇ ਆ ਬੰਦੇ ਪਰ ਇੱਥੋਂ ਤਾਂ ਪਹਿਲੀ ਗੱਲ ਤਾਂ ਦਿੱਲੀ 에어ਪੋਰਟ ਹੀ ਨਹੀਂ ਟੱਪਿਆ ਜਾਂਦਾ ਜੰਮਰੇ ਸਾਰੇ 에어ਪੋਰਟ ਹੀ ਨਹੀਂ ਟੱਪਿਆ ਜਾਂਦਾ ਇੱਥੋਂ ਵੀ ਜਿਹੜੇ ਕੀ ਵਾਪਸ ਆਉਣੇ ਸਟਾਰਟ ਹੋਏ ਆ ਕੱਲੇ ਵਾਪਸ ਹੋਣੇ ਨਹੀਂ ਸਟਾਰਟ ਹੋਏ ਉਹਨਾਂ ਦੇ ਵੀਜ਼ਾਸ ਵੀ ਕਈਆਂ ਦੇ ਜਿਹੜੇ ਕੀ ਕੈਂਸਲ ਹੋਣੇ ਸ਼ੁਰੂ ਹੋਏ ਕਿੰਨਾਂ ਦੇ ਕੈਂਸਲ ਹੋਏ ਆ ਅੱਜ ਮੈਂ ਦੱਸ ਦਵਾਂ ਜੇ ਤਾਂ ਤੁਸੀਂ ਵਿਜ਼ਟਰ ਵੀਜ਼ਾ ਤੇ ਜਾ ਰਹੇ ਆ ਤੁਹਾਡੇ ਕੋਲ ਡਿਟੇਲਸ ਫੁੱਲ ਚਾਹੀਦੀਆਂ ਆ ਜਿਹੜੀਆਂ ਨਾ ਆਪਾਂ ਗੱਲ ਕਰਦੇ ਆ ਆਪਾਂ ਕਈ ਵਾਰੀ ਕਹਿ ਰਹੇ ਨੇ ਕਿ ਜਦੋਂ ਸਾਡੇ ਕੋਲ ਆ ਤੁਸੀਂ ਸਾਡੇ ਜਲੰਧਰ ਅੰਮ੍ਰਿਤਸਰ ਚੰਡੀਗੜ੍ਹ ਆਫਿਸ ਹੁੰਦੇ ਨਾ ਤੁਸੀਂ ਜਰੂਰ ਮੋਟਾ-ਮੋਟਾ ਲਿਖਿਆ ਹੋਣਾ ਕਿ ਫੇਕ ਡਾਕੂਮੈਂਟਸ ਦੇ ਜਿੰਨਾ ਹੋ ਸਕੇ ਬਚੋ ਸਾਡੇ ਤੋਂ ਵੀ ਮਤਲਬ ਕਿ ਪੂਰੀ ਕੋਈ ਹੈਲਪ ਨਹੀਂ ਕਰਾਂਗੇ ਹਨਾ ਫੇਕ ਡਾਕੂਮੈਂਟ ਖਾਸ ਕਰਕੇ ਜਿਹੜਾ ਫੇਕ ਸਪੌ ਐਡਿਟ ਕੀਤੀਆਂ ਹੋਈਆਂ ਕਿਹਦੇ ਸੂਰਦੀ ਹੈ ਕਿੰਨੀਆਂ ਸਾਡੇ ਲਈ ਤਾਂ ਕਿੰਨਾ ਸੌਖਾ ਕੰਮ ਆ ਇੰਨੇ ਇੰਨੇ ਕੇਸਸ ਚੱਲਦੇ ਆ ਕਹੇ ਦੀ ਵੀ ਲਾ ਕੇ ਨਾ ਲਾ ਦੀ ਫਾਈਲ ਚੜਾ ਲਈਏ ਕੀ ਫਰਕ ਪੈਂਦਾ ਆ ਕਿ ਨਾ ਫੋਟੋਸ਼ਾਪ ਤੇ ਐਡਿਟ ਹੋਏ ਤੇ ਉਹ ਚੀਜ਼ਾਂ ਤੁਹਾਡੇ ਨਾਲ ਤੱਕਾ ਕੀਤਾ ਜਾਂਦਾ ਲੱਖਾਂ ਰੁਪਇਆ ਵੀ ਬਾਅਦ ਚ ਮੰਗਿਆ ਜਾਂਦਾ ਪਹਿਲਾਂ ਵੀ ਲਿਆ ਜਾਂਦਾ ਸੋ ਉਹ ਵੀ ਇਨਕੁਆਰੀਆਂ ਹੁੰਦੀਆਂ ਸੋ ਇਹ ਮੰਨ ਲਓ ਗੱਲ ਜਿਹੜਾ ਤਾਂ ਚਲਾ ਗਿਆ ਚਲਾ ਗਿਆ ਕਈ ਤਾਂ ਕਹਿੰਦੇ ਨੇ ਸਾਡਾ ਦਾ ਯਾਰ ਚਲਾ ਗਿਆ ਸਾਡਾ ਬੱਚਾ ਜਰਾ ਤੁਸੀਂ ਐ ਵੀ ਬੋਲੇ ਜਾਂਦੇ ਬਟ ਮੈਂ ਦੁਬਾਰਾ ਕਹਿੰਦਾ ਸੌ ਜੇ ਭਾਵਾਂ ਪੰਜ ਵਾਪਸ ਆਏ ਹੁਣ ਤੇ ਇਹ ਸਚਾਈ ਹੈ ਇਨੇ ਕਲਾਸ ਵਿੱਚ ਅੱਜ ਦੀ ਗੇਟ ਆ ਰਹੇ ਆ 5% ਜੇ ਤੇ ਮੈਂ ਕਹੂੰਗਾ ਬਟ ਉਹੀ ਆ ਰਹੇ ਆ ਨਾ ਜਿਹਨੂੰ ਪਤਾ ਹੀ ਨਹੀਂ ਜਿਹੜੇ ਕੁਛ ਕੀਤਾ ਹੀ ਨਹੀਂ ਜਿਹੜੇ ਮਤਲਬ ਕਿ ਅਵੇਅਰ ਹੀ ਹੈ ਨਹੀਂ ਅਪਡੇਟ ਨਹੀਂ ਕੀਤਾ ਆਪਣੇ ਆਪ ਨੂੰ ਦੂਜਾ ਚੀਜ਼ ਆ ਹੋਟੇਲ ਬੁਕਿੰਗ ਤੇ ਬੜੇ ਵੀਜ਼ਾਜ਼ ਲੱਗ ਰਹੇ ਮੈਂ ਤਾਂ ਕਹਿੰਦਾ ਕਿਸਮਤ ਅਜਮਾਓ ਵੀਜ਼ਾ ਲੱਗ ਰਹੇ ਆ ਨਾ ਕਿਸਮਤ ਅਜਮਾ ਲਈ ਬਟ ਹੁਣ ਜੀ ਕਿਸਮਤ ਅਜਮਾ ਲਈ ਹੋ ਸਮਾਰਟਲੀ ਉਤੇ ਮੂਵ ਕਰੀਏ ਇੰਡੀਆ ਤੋਂ ਰਿਟਰਨ ਟਿਕਟ ਨੌਨ ਰੀਫੰਡੇਬਲ ਬੁੱਕ ਰਾ ਕੇ ਜਾਓ ਥੋੜੇ ਦਿਨਾਂ ਦੀ ਇਹ ਨਹੀਂ ਕਿ ਤਿੰਨ ਮਹੀਨੇ ਲਈ ਆਪਾਂ ਹੋਟੇਲ ਬੁਕ ਕਰਕੇ ਚੱਲੇ ਆਂ ਸੋ ਇਹ ਨਾਲ ਹੀ ਹੋਟੇਲ ਤੁਹਾਡੇ ਪੂਰੇ ਬੁੱਕ ਹੋਣ ਤੁਹਾਨੂੰ ਹੋਟੇਲਾਂ ਦਾ ਨਾਂ ਪਤਾ ਹੋਵੇ ਹੋਟੇਲਾਂ ਦੇ ਆਪਸ ਵਿੱਚ ਜਿਹੜੇ ਕੀ ਆ ਜਿਹੜਾ ਡਿਸਟੈਂਸ ਹੈਗਾ ਵਾ ਉਹ ਪਤਾ ਹੋਵੇ ਇੰਟਰਨਲ ਟ੍ਰੈਵਲ ਕਿੱਦਾਂ ਕਰਨਾ ਪਤਾ ਹੋਵੇ ਮੈਨੂੰ ਪੂਰੀ ਪਲੈਨਿੰਗ ਤੁਹਾਡੇ ਕੋਲ ਹੋਣੀ ਚਾਹੀਦੀ ਆ ਸੋ ਜੇ ਨਹੀਂ ਹੁੰਦੀ ਦੈਨ ਵੀ ਇਹ ਚੀਜ਼ਾਂ ਇਹ ਕੰਪਲੇਨ ਕਰਦਾ ਸੋ ਅੱਜ ਮੈਂ ਹੋਰ ਦੱਸ ਦਵਾਂ ਐਸ ਵੇਲੇ ਜਿਹੜੀ ਹੈ ਜਿਹੜੀ ਪੁਛਗਿਸ਼ ਹੈਗੀ ਨਾ ਜਿੱਥੇ ਬੰਦੇ ਆਪਣਾ ਤੁਸੀਂ ਲਗੇਜ ਆਪਣਾ ਸਬਮਿਟ ਕਰਾਉਂਦੇ ਹੈਗੇ ਆ ਇਹ 에어ਲਾਈਨ ਵਾਲੇ ਜਿਹੜੇ ਹੁੰਦੇ ਆ ਅੰਬੈਸੀ ਨੇ ਅੰਦਰ ਜਿਹੜੇ ਕੀ ਨੇ ਵੀਜ਼ਾ ਆਫੀਸਰਸ ਜਿਹੜੇ ਹੈਗੇ ਆ ਉਹਨਾਂ ਨੇ ਇਹਨਾਂ ਨੂੰ ਅਥਾਰਟੀ ਦਿੱਤੀ ਹੈ ਕਿ ਯਸ ਤੁਸੀਂ ਵੀ ਕਿ ਇਨੀਸ਼ੀਅਲ ਜਿਹੜੀ ਕਿ ਇਨਵੈਸਟਿਗੇਟ ਕਰੋ ਜੇ ਤੁਹਾਨੂੰ ਕੋਈ ਲੱਗਦਾ ਵਾ ਕੁਝ ਆ ਵੀ ਕਿ ਨਹੀਂ ਐਪ੍ਰੋਪਰੀਏਟ ਲੱਗਦਾ ਨਹੀਂ ਬੰਦੇ ਬੱਚੇ ਨੂੰ ਕਾਲਜ ਦਾ ਨਾਮ ਪਤਾ ਨਹੀਂ ਕਿਸੇ ਬੰਦੇ ਨੂੰ ਹੋਟਲ ਦਾ ਨਾਮ ਦਾ ਨਹੀਂ ਆਪਣੇ ਸਪੌਂਸਰ ਦਾ ਨਾਮ ਪਤਾ ਤੇ ਪਲੀਜ਼ ਤੁਸੀਂ ਉਹਨੂੰ ਸਾਈਡ ਤੇ ਕਰ ਦਿਓ ਤੇ ਅੱਜ ਮੈਂ ਦੱਸ ਦਵਾਂ ਇਦਾਂ ਦੇ ਕੇਸਸ ਮੇਰੇ ਕੋਲ ਆਏ ਆ ਤੇ 에어ਲਾਈਨ ਪ੍ਰੋਪਰ ਈਮੇਲ ਤੁਹਾਨੂੰ ਦਿੰਦੀ ਆ ਕੱਲੇ ਕੱਲੇ ਵਰਡ ਦੇ ਜੜੀਆਂ ट्रांजੈਕਸ਼ਨ ਦਿੰਦੀ ਆ ਇੱਕ ਤਾਂ ਮੇਰੇ ਕੋਲ ਭਲੇ ਮਾ ਸਾਡੇ ਵੀਰ ਜੀ ਦਾ ਆ ਵੀ ਆ ਗਿਆ ਉਹਨਾਂ ਨੇ ਸਿੱਧਾ ਹੀ ਆਫਰ ਕਰ ਦਿੱਤੀ ਕੋ ਚਾਹ ਪਾਣੀ ਵੀ ਲੈ ਲਓ ਜੀ ਜਾਣਦੇ ਹੋਗੇ ਸੋ ਇਹ ਚੀਜ਼ ਗਲਤੀਆਂ ਵੀ ਕਦੀ ਨਹੀਂ ਕਰਨੀਆਂ ਹਾਂ ਇੱਕੋ ਚੀਜ਼ ਇਹ ਵਸ ਤਿਆਰੀ ਕਰਕੇ ਜਾਣਾ ਜਦੋਂ ਵੀ ਤੁਸੀਂ ਟ੍ਰੈਵਲ ਕਰਨਾ ਤੇ ਡਰਾ ਨੀ ਰਹਿਆ ਕਈ ਵਾਰੀ ਤੇ ਇਦਾਂ ਵੀ ਹੁੰਦਾ ਹੈ ਕਿ ਮੈਂ ਬੰਨ ਲੱਗਿਆ ਕਿ ਆ ਪਤਾ ਨਹੀਂ ਮੈਂ ਤੋ ਕੀ ਪੁੱਛ ਲਣਗੇ ਤੋ ਆਪਣੇ ਮਾਨੂੰ ਡਰਾਉਣਾ ਨਹੀਂ ਆ ਇਹ ਨਾ ਹੋਵੇ ਕਿ ਜਿਹੜਾ ਤੁਹਾਡਾ 12 13 ਘੰਟੇ ਦਾ ਸਫ਼ਰ ਹੈ ਨਾ ਪਰੇਸ਼ਾਨੀ 'ਚ ਨਿਕਲ ਜਾਏ ਸੋ ਖੁਸ਼ ਰਹਿ ਕੇ ਚੱਲੋ ਵਧੀਆ ਤਰੀਕੇ ਨਾਲ ਚੱਲੋ ਬਟ ਇੱਕੋ ਗੱਲ ਆ ਤੁਹਾਨੂੰ ਪਤਾ ਹੋਵੇ ਤੁਹਾਡੀ ਫਾਈਲ 'ਚ ਪੇਪਰ ਕਿਹੜੇ ਲੱਗੇ ਆ ਤੁਹਾਡੇ ਸਪੌਂਸਰਸ ਦੇ ਨਾ ਪਤਾ ਹੋਵੇ ਤੁਹਾਡੇ ਹੋਟੇਲਸ ਦੀ ਕਰਾਈ ਹੋਈ ਬੁਕਿੰਗ ਉਹ ਪਤਾ ਹੋਵੇ ਤੁਹਾਨੂੰ ਤੁਹਾਡੇ ਕਾਲਜ ਜੀਆਈਸੀ ਸਾਰਾ ਕੁਝ ਪਤਾ ਹੋਵੇ ਖਾਸ तौर ਤੇ ਪੰਗਾ ਜਿਹੜਾ ਰੀਚ ਖਾਸ तौर ਤੇ ਪੰਗਾ ਕੰਨਾਂ ਲਈ ਹੈਗਾ ਜਿਹੜੀਆਂ ਫੇਕ ਸਪੌਂਸਰਸ਼ਿਪ ਲੱਗੀਆਂ ਹੋਈਆਂ ਜਾਂ ਪੰਗਾ ਕੰਨ ਦਾ ਪੇ ਆਫਟਰ ਵੀਜ਼ਾ ਪਤਾ ਨਹੀਂ ਕਿਹੜਾ ਕਾਲਜ ਕਿਹੜਾ ਇੰਟੇ ਕਿਹੜੀ ਕਲਾਸ ਪੋਰਟਲ ਨਹੀਂ ਫੋਨ ਤੇ ਖੁੱਲਣਾ ਤੇ ਉਹ ਉਹਨਾਂ ਵਾਸਤੇ ਜਿਹੜਾ ਕਿ ਪੰਗਾ ਹੈਗਾ ਤੇ ਬਾਕੀ ਕੁਝ ਨਹੀਂ ਹਾਂ ਕੈਨੇਡਾ ਵਿੱਚ ਵੀ ਜੇ ਤੁਸੀਂ ਪਹੁੰਚ ਜਾਂਦੇ ਆ ਜੇ ਤੁਸੀਂ ਉਹਨਾਂ ਹੋਟੇਲ ਬੁਕਿੰਗ ਤੇ ਗਏਂਦੇ ਅੱਜ ਮੈਂ ਇੱਕ ਹੋਰ ਅਲਰਟ ਅਵੇਅਰ ਕਰ ਦਵਾ ਆਪਣੇ ਫੋਨ ਦੀ ਨ ਕਈ ਵਰੀ ਕੀਤਾ ਦਾ ਆਪਾਂ ਦੱਸਦੇ ਜੀ ਮੇਰਾ ਉੱਥੇ ਕੋਈ ਰਹਿੰਦਾ ਨਹੀਂ ਬਟ ਆਪਾਂ ਉਥੇ ਅਕੇਲੇ ਗੱਲਾਂ ਕੀਤੀਆਂ ਜੀ ਮੇਰੇ ਲਈ ਕੰਮ ਲੱਭ ਕੇ ਰੱਖੀ ਜਗ੍ਹਾ ਲੱਭ ਕੇ ਰੱਖੀ ਮ ਆ ਰਿਆਂ ਤੇ ਚੱਲਾ ਮੈਂ ਹਟੇ ਰੂ ਕਿੰਤੇ ਹੈਗਾ ਸੋ ਇਹ ਚੀਜ਼ਾਂ ਦਾ ਵੀ ਥੋੜਾ ਜਿਹਾ ਖਿਆਲ ਰੱਖ ਕੇ ਕਿਉਂਕਿ ਜੇ ਵੀਜ਼ਾ ਉਹ ਦੇ ਸਕਦੇ ਤੇ ਉਹਨਾਂ ਕੋਲ ਪੂਰੀ ਅਥਾਰਟੀ ਆ ਵੀਜ਼ਾ ਤੁਹਾਡਾ ਰਿਵੋਕ ਜਿਹਨੂੰ ਆਪਾਂ ਕਹਿ ਰਹੇ ਹਾਂ ਕੈਨਸਲ ਕਰਨ ਦੀ ਵੀ ਹੈਗੀ ਆ ਸੋ ਜੇ ਇੱਕ ਵਾਰੀ ਹੋ ਗਿਆ ਕੈਨਸਲ ਦੁਬਾਰਾ ਵੀਜ਼ਾ ਨਹੀਂ ਆਉਣਾ ਸੋ ਇਸ ਚੀਜ਼ ਲਈ ਵੀ ਜਿਹੜਾ ਪੂਰਾ ਆਪਣੇ ਆਪ ਦੇ ਮਨ ਨਾਲ ਆਪਣੇ ਆਪ ਉਹ ਚੀਜ਼ ਸਿਖਾ ਕੇ ਜਾਣੀ ਆ ਬਟ ਇੱਕੋ ਚੀਜ਼ ਦਾ ਖਿਆਲ ਆ ਦਫ਼ਤਰ ਦੇ ਵਿੱਚ ਫੋਟੋ ਕਰਾਉਣਾ ਹੀ ਵੀਜ਼ਾ ਨਹੀਂ ਆ ਤੁਹਾਡੀ ਫਾਈਲ ਚ ਲਗਾ ਕੀ ਆ ਤੁਹਾਨੂੰ ਤੁਹਾਨੂੰ ਪ੍ਰੈਪਰੇਸ਼ਨ ਤੁਹਾਡੀ ਪੂਰੀ ਚਾਹੀਦੀ ਆ ਸੋ ਜਿਹੜੀਆਂ ਚੀਜ਼ਾਂ ਮੈਂ ਇਸ ਵੀਡੀਓਸ ਕੀਤੀਆਂ ਤੇ ਉਮੀਦ ਕਰਦਾ ਤੁਹਾਡੇ ਜ਼ਰੂਰ ਕੰਮ ਆਣਗੀਆਂ ਦੁਬਾਰਾ ਇੱਕ ਵਾਰੀ ਫੇਰ ਕਹਾਂਗਾ ਡਰਨਾ ਨਹੀਂ ਹੈਗਾ ਆਪਣੇ ਸਫ਼ਰ ਨੂੰ ਇੰਜੋਏ ਕਰਕੇ ਜਾਣਾ ਪੂਰਾ ਤਾਂ ਹੀ ਕਰੋਗੇ ਜੇ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਵਾ ਓਵਰ ਕੌਨਫੀਡੈਂਸ ਵੀ ਨਹੀਂ ਬਿਲਕੁਲ ਲੈਣਾ ਹੋਰ ਵੀ ਤੁਹਾਨੂੰ ਕੋਈ ਡਾਊਟ ਆ ਗਿਆ ਤੇ ਸਾਨੂੰ 855788557 ਸਾਡੇ ਕੋਲ ਕੰਮ ਕਰਾਉਣ ਦੇ ਇੱਕੋ ਹੀ ਫਾਇਦਾ ਵਾ ਹਰ ਕਲਾਇੰਟ ਨੂੰ ਹਰ ਸਟੂਡੈਂਟ ਨੂੰ ਪਤਾ ਹੁੰਦਾ ਕਿ ਉਹਦੀ ਫਾਈਲ ਚ ਕੀ ਲੱਗਾ ਤੇ ਹਾਂ ਇਸ ਚੀਜ਼ ਦੀ ਵੀ ਪੂਰੀ ਸਿਉਰਟੀ ਹੁੰਦੀ ਆ ਉਪਰਾਂ ਸੱਚ ਹੀ ਲੱਗਾ ਸਾਰਾ ਕੁਝ ਠੋਕ ਵੇ ਜਾ ਕੇ ਸੱਚ ਲੱਗਾ ਹੋਇਆ ਸੋ ਮੈਂ ਤਾਂ ਇਹ ਕਹਿੰਦਾ ਸੱਚ ਦੇ ਰਾਹ ਤੇ ਚੱਲਜੋ ਲੰਬਾ ਜਰੂਰ ਹੋ ਜੂਗਾ ਬਟ ਸਿਰੇ ਇੱਕ ਨ ਇੱਕ ਵਧੀਆ ਤਰੀਕੇ ਨਾਲ ਜਿਹੜੇ ਕਿ ਜਰੂਰ ਲਗੋਗੇ ਤੇ ਤੁਸੀਂ ਸਾਡੇ ਜਲੰਧਰ ਅੰਮ੍ਰਿਤਸਰ ਚੰਡੀਗੜ੍ਹ ਆਫਿਸ 85578 85578 ਨੰਬਰ ਤੇ ਕਾਲ ਕਰਕੇ ਜਰੂਰ ਮਿਲ ਸਕਦੇ ਹੋ ਚਲੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਤ ਜੀ ਨੇ 8557885578 ਇੱਕੋ ਹੀ ਨੰਬਰ ਹੈ ਮੋਬਾਈਲ ਤੇ ਸੇਵ ਕਰੋ ਔਰ ਤੀਰਤ ਜੀ ਨਾਲ ਸਲਾਹ ਕਰੋ ਕਲੈਰਿਟੀ ਲਓ ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ ਫਿਰ ਫੈਸਲੇ ਕਰੋ ਧੰਨਵਾਦ